ਕੁਝ ਲੋਕ ਕਹਿ ਦਿੰਦੇ ਆ ਨਾ ਕਿ ਅਸੀਂ ਜਿੰਨਾ ਮਰਜ਼ੀ ਕਮਾ ਲਈਏ, ਸਾਡੇ ਪੈਸੇ ਦੇ ਵਿੱਚ ਬਰਕਤ ਨਹੀਂ ਰਹਿੰਦੀ, ਸਾਡੇ ਘਰ ਦੇ ਵਿੱਚ ਰਿਜ਼ਕ 'ਚ ਬਰਕਤ ਨਹੀਂ ਰਹਿੰਦੀ, ਘਰ ਦੀ ਪੂਰੀ ਨਹੀਂ ਪੈਂਦੀ, ਤਾਂ ਉਹ ਪੂਰੀ ਪੈਣੀ ਸ਼ੁਰੂ ਹੋ ਜਾਵੇਗੀ ਜੇਕਰ ਆਪਾਂ ਮਹਾਂਪੁਰਖਾਂ ਦੇ ਦੱਸੇ ਅਨੁਸਾਰ ਇਹ ਤਿੰਨ ਕੰਮ ਕਰ ਲਈਏ। ਸਿੱਖਿਆਵਾਂ ਸਾਡੇ ਗੁਰੂਆਂ ਦੀਆਂ ਨੇ, ਜੋ ਮਹਾਂਪੁਰਖ ਜੀ ਸਾਨੂੰ ਸੌਖਾ ਕਰਕੇ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਵੀ ਜੇ ਤੁਸੀਂ ਆਪਣੇ ਘਰ ਦੇ ਵਿੱਚ ਬਰਕਤ ਚਾਹੁੰਦੇ ਹੋ ਨਾ, ਪਹਿਲੀ ਗੱਲ ਪੱਲੇ ਬੰਨ੍ਹ ਲਓ ਕਿ ਕਦੇ ਵੀ ਆਪਣੀ ਜ਼ੁਬਾਨ ਤੇ ਥੋੜ੍ਹਾ ਸ਼ਬਦ ਨਹੀਂ ਲੈ ਕੇ ਆਉਣਾ। ਬਹੁਤਾ ਕਵਾਂਗੇ ਤਾਂ ਹੀ ਬਹੁਤਾ ਹੋਵੇਗਾ। ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਕੋਈ ਵੀ ਤੁਹਾਨੂੰ ਤੁਹਾਡਾ ਹਾਲ ਚਾਲ ਪੁੱਛਦਾ ਹੈ, ਤੁਹਾਡੀ ਸਿਹਤ ਪ੍ਰਤੀ ਪੁੱਛਦਾ ਹੈ, ਤੁਹਾਡੇ ਕਾਰੋਬਾਰ ਦੇ ਬਾਰੇ ਕੁਝ ਪੁੱਛਦਾ ਹੈ, ਤਾਂ ਉਹਨੂੰ ਕਹੋ ਕਿ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ। ਮਹਾਂਪੁਰਖ ਜੀ ਕਹਿੰਦੇ ਘਰ ਦੇ ਵਿੱਚ ਭਾਵੇਂ ਕਿਸੇ ਚੀਜ਼ ਦੀ ਕਮੀ ਵੀ ਹੋਵੇ ਤਾਂ ਵੀ ਹਰ ਇੱਕ ਥਾਂ ਤੇ ਹਰ ਇੱਕ ਬੰਦੇ ਦੇ ਨਾਲ ਆਪਣਾ ਦੁੱਖੜਾ ਨਾ ਰੋਵੋ। ਮਹਾਂਪੁਰਖ ਜੀ ਕਹਿੰਦੇ ਜਿਹੜੇ ਸ਼ਬਦ ਆਪਾਂ ਵਾਰ-ਵਾਰ ਆਪਣੀ ਜ਼ੁਬਾਨ ਤੇ ਲਿਆਉਂਦੇ ਆ, ਜਿਹੜੇ ਸ਼ਬਦ ਆਪਾਂ ਵਾਰ-ਵਾਰ ਆਪਣੇ ਮਨ ਦੇ ਵਿੱਚ ਦੁਹਰਾਉਂਦੇ ਰਹਿੰਦੇ ਆ, ਉਹ ਸ਼ਬਦ ਵੀ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਜੇ ਹਰ ਵੇਲੇ ਆਪਾਂ ਆਪਣੇ ਆਪ ਨੂੰ ਦੁਖੀ ਦੁਖੀ ਕਹਿੰਦੇ ਰਵਾਂਗੇ ਜਾਂ ਆਪਣੇ ਘਰ ਦੇ ਵਿੱਚ ਥੋੜ੍ਹਾ ਥੋੜ੍ਹਾ ਕਹਿੰਦੇ ਰਵਾਂਗੇ, ਤਾਂ ਫਿਰ ਇਹ ਸ਼ਬਦ ਵੀ ਸਿੱਧ ਹੋ ਜਾਂਦੇ ਆ। ਇਸ ਕਰਕੇ ਹਰ ਵੇਲੇ ਇਹੋ ਸ਼ਬਦ ਦੀ ਵਰਤੋਂ ਕਰੋ ਕਿ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਏ। ਭਾਵ ਕਿ ਤੁਹਾਡੇ ਕੋਲ ਚੀਜ਼ ਭਾਵੇਂ ਜਿੰਨੀ ਮਰਜ਼ੀ ਹੋਵੇ, ਪਰ ਕਹਿਣਾ ਇਹੋ ਆ ਕਿ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਏ। ਪਰ ਕਈਆਂ ਦਾ ਕੀ ਸੁਭਾਅ ਏ ਕਿ ਚੀਜ਼ ਕੋਲ ਹੁੰਦਿਆਂ ਹੋਇਆਂ ਵੀ ਨਾ ਕਰ ਦਿੰਦੇ ਆ, ਚੀਜ਼ ਕੋਲ ਹੁੰਦਿਆਂ ਹੋਇਆਂ ਵੀ ਕਹੀ ਜਾਣਗੇ ਵੀ ਸਾਡਾ ਤਾਂ ਸਰਦਾ ਹੀ ਮਸਾਂ ਏ, ਅਸੀਂ ਬੜੇ ਔਖੇ ਆ। ਇਹ ਸੁਭਾਅ ਛੱਡਣਾ ਏ, ਵਾਹਿਗੁਰੂ ਜੀ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ। ਜਿੰਨਾ ਮਾਲਕ ਨੇ ਦਿੱਤਾ ਹੈ ਨਾ, ਉਹਦਾ ਸ਼ੁਕਰਾਨਾ ਕਰਦੇ ਰਹਿਣਾ ਹੈ। ਜੋ ਚੀਜ਼ ਅਜੇ ਕੋਲ ਨਹੀਂ ਆ, ਉਹਦਾ ਜ਼ਿਕਰ ਨਾ ਕਰੋ, ਉਹਦੇ ਲਈ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਾ ਕਰੋ। ਮਹਾਂਪੁਰਖ ਜੀ ਕਹਿੰਦੇ ਜੇ ਘਰ ਦੇ ਵਿੱਚ ਬਰਕਤ ਚਾਹੀਦੀ ਹੈ ਨਾ, ਤਾਂ ਸਾਡੇ ਕੋਲ ਇਹ ਤਿੰਨ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ। ਪਹਿਲਾ ਸਾਦਗੀ, ਦੂਜਾ ਸੱਚਾਈ ਤੇ ਤੀਜਾ ਸਬਰ ਸੰਤੋਖ। ਇਹ ਤਿੰਨੇ ਚੀਜ਼ਾਂ ਹੀ ਸਾਡੇ ਘਰ ਦੇ ਵਿੱਚ ਬਰਕਤ ਲੈ ਕੇ ਆਉਂਦੀਆਂ ਨੇ। ਪਰ ਜੇਕਰ ਸਾਦਗੀ ਦੀ ਜਗ੍ਹਾ ਤੇ ਵਿਖਾਵਾ ਆ ਜਾਵੇ, ਸੱਚਾਈ ਦੀ ਜਗ੍ਹਾ ਤੇ ਬੇਈਮਾਨੀ, ਠੱਗੀ ਠੋਰੀ ਆ ਜਾਵੇ, ਸਬਰ ਸੰਤੋਖ ਦੀ ਜਗ੍ਹਾ ਤੇ ਲਾਲਚ, ਤਾਂ ਫਿਰ ਬੰਦੇ ਦੇ ਕੋਲ ਜਿੰਨਾ ਮਰਜ਼ੀ ਹੋਵੇ ਉਹ ਬੰਦਾ ਕਦੇ ਖੁਸ਼ ਹੋ ਹੀ ਨਹੀਂ ਸਕਦਾ। ਉਹਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਸ਼ਾਂਤੀ ਸਕੂਨ ਆ ਹੀ ਨਹੀਂ ਸਕਦਾ, ਕਿਉਂਕਿ ਬੇਈਮਾਨੀ ਦਾ ਪੈਸਾ ਜਿੰਨਾ ਮਰਜ਼ੀ ਘਰ ਦੇ ਵਿੱਚ ਆ ਜਾਵੇ, ਉਹ ਬੇਈਮਾਨੀ ਦੇ ਪੈਸੇ ਦੇ ਨਾਲ ਜਿੰਨੀਆਂ ਮਰਜ਼ੀ ਬੰਦਾ ਸੁੱਖ ਸਹੂਲਤਾਂ ਖਰੀਦ ਲਵੇ, ਬੇਈਮਾਨੀ ਦਾ ਪੈਸਾ ਸਾਨੂੰ ਸੁਖੀ ਨਹੀਂ ਕਰ ਸਕਦਾ। ਸਭ ਤੋਂ ਪਹਿਲਾਂ ਬੇਈਮਾਨ ਬੰਦੇ ਦੀ ਨੀਂਦ ਉੱਡਦੀ ਆ, ਉਹ ਰਾਤ ਨੂੰ ਸੌਂ ਨਹੀਂ ਸਕਦਾ, ਕਿਉਂਕਿ ਹਰ ਵੇਲੇ ਤਾਂ ਮਨ ਤੇ ਬੋਝ ਪਿਆ ਰਹਿੰਦਾ।
ਕਿ ਮੇਰੀ ਬੇਈਮਾਨੀ, ਮੇਰਾ ਝੂਠ ਫੜਿਆ ਨਾ ਜਾਵੇ। ਰਾਤਾਂ ਦੀ ਨੀਂਦ ਉੱਡ ਜਾਂਦੀ ਹੈ, ਦਿਨ ਦਾ ਚੈਨ ਉੱਡ ਜਾਂਦਾ ਹੈ, ਫਿਰ ਸਰੀਰ ਨੂੰ ਲੱਗਦੀਆਂ ਨੇ ਬਿਮਾਰੀਆਂ। ਮਹਾਂਪੁਰਖ ਜੀ ਕਹਿੰਦੇ ਬੇਈਮਾਨੀ ਦਾ ਪੈਸਾ ਤਾਂ ਸਾਡੇ ਘਰ ਦੀਆਂ ਸਾਰੀਆਂ ਚੀਜ਼ਾਂ ਨੂੰ ਉਡਾ ਕੇ ਲੈ ਜਾਂਦਾ ਹੈ। ਸੁੱਖ, ਚੈਨ, ਤੰਦਰੁਸਤੀ, ਘਰ ਦੀਆਂ ਖੁਸ਼ੀਆਂ ਸਭ ਕੁਝ ਬੇਈਮਾਨੀ ਦੇ ਪੈਸੇ ਦੇ ਨਾਲ ਰੁੜ ਜਾਂਦੀਆਂ ਨੇ। ਇਸ ਕਰਕੇ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਆ, ਇਮਾਨਦਾਰੀ ਦੀ ਕਿਰਤ ਕਰਨੀ ਆ, ਕਿਉਂਕਿ ਇਮਾਨਦਾਰੀ ਦੀ ਕਿਰਤ ਦੇ ਵਿੱਚ ਹੀ ਬਰਕਤਾਂ ਨੇ। ਉੱਦਮੀ, ਮਿਹਨਤੀ, ਕਿਰਤੀ ਬੰਦੇ ਦੀ ਬਾਂਹ ਹਮੇਸ਼ਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ ਹੁੰਦੀ ਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਖੁਦ ਇਹ ਮੱਤ ਦਿੱਤੀ ਆ, ਇਹ ਸਿੱਖਿਆ ਦਿੱਤੀ ਆ ਕਿ ਹੱਕ ਸੱਚ ਦੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਨੇ। ਤਾਂ ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਨੇ, ਕਲਗੀਧਰ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਨੇ, ਤਾਂ ਫਿਰ ਸਾਨੂੰ ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਪੈਣਾ ਹੈ। ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਵੀ ਜ਼ਰੂਰੀ ਆ, ਤੇ ਉਹ ਦਸਵੰਧ ਨੂੰ ਲੋੜਵੰਦ ਗਰੀਬ ਦੀ ਮਦਦ ਦੇ ਵਿੱਚ ਵੀ ਆਪਾਂ ਲਾ ਸਕਦੇ ਹਾਂ। ਗੁਰੂ ਸਾਹਿਬ ਜੀ ਨੇ ਸਾਨੂੰ ਆਪ ਹੀ ਇਹ ਦਸਵੰਧ ਨੂੰ ਲੇਖੇ ਲਾਉਣਾ ਸਿਖਾਇਆ ਏ। ਗੁਰੂ ਸਾਹਿਬ ਜੀ ਕਹਿੰਦੇ ਜਦੋਂ ਤੂੰ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦਾ ਏ, ਗੁਰੂ ਘਰ ਲੈ ਕੇ ਆਉਣ ਲੱਗਦਾ ਏ, ਪਹਿਲਾਂ ਆਪਣੇ ਆਸ-ਪਾਸ ਦੇਖ ਕਿ ਤੇਰੇ ਆਂਢ ਗੁਆਂਢ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ, ਤੇਰੀ ਰਿਸ਼ਤੇਦਾਰੀ ਦੇ ਵਿੱਚ ਕੋਈ ਲੋੜਵੰਦ, ਕੋਈ ਗਰੀਬ ਤਾਂ ਨਹੀਂ ਆ। ਜੇ ਹੈ ਤਾਂ ਤੂੰ ਉਹਦੀ ਮਦਦ ਕਰ, ਉਹ ਦਸਵੰਧ ਉਹਦੀ ਮਦਦ ਦੇ ਵਿੱਚ ਲਾ ਦੇ, ਤੇਰਾ ਉਹ ਦਸਵੰਧ ਸਾਡੇ ਚਰਨਾਂ ਦੇ ਵਿੱਚ ਪ੍ਰਵਾਨ ਹੋ ਜਾਵੇਗਾ। ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਹ ਗੁਰੂ ਸਾਹਿਬ ਜੀ ਨੇ ਹੀ ਕਿਹਾ ਹੈ। ਤਾਂ ਆਪਾਂ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਗਰੀਬ ਦੇ, ਲੋੜਵੰਦ ਦੇ ਮਦਦ ਦੇ ਵਿੱਚ ਲਾ ਸਕਦੇ ਹਾਂ। ਬਾਕੀ ਗੁਰੂ ਘਰ ਦੇ ਵਿੱਚ ਵੀ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਸਾਡੇ ਕੱਢੇ ਹੋਏ ਦਸਵੰਧ ਨੂੰ ਵੀ ਬੜਾ ਰੰਗ ਭਾਗ ਲਾਉਂਦੇ ਨੇ। ਜੇ ਆਪਾਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਹਾਂ ਨਾ, ਉਹ ਦਸਵੰਧ ਨੂੰ ਵੀ ਦਸ ਗੁਣਾ ਕਰਕੇ ਸਾਨੂੰ ਵਾਪਸ ਮੋੜਦੇ ਆ। ਬਾਕੀ ਜਦੋਂ ਵੀ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਨੂੰ ਲੇਖੇ ਲਾਉਣਾ ਹੈ, ਥੋੜ੍ਹੀ ਜਾਂਚ ਪੜਤਾਲ ਜ਼ਰੂਰ ਕਰ ਲੈਣੀ ਚਾਹੀਦੀ ਆ। ਸਾਡਾ ਦਸਵੰਧ ਗਲਤ ਹੱਥਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ, ਅਸਲ ਲੋੜਵੰਦ ਦੇ ਕੋਲ ਜਾਣਾ ਚਾਹੀਦਾ ਹੈ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨਾ ਕੁਝ ਲੋਕ ਐਸੇ ਵੀ ਆ ਜੋ ਆਪਣਾ ਦੁੱਖੜਾ ਰੋ ਕੇ, ਮਜਬੂਰੀ ਦੱਸ ਕੇ ਕਈ ਵਾਰ ਭਲੇ ਬੰਦੇ ਦੀ ਭਲਮਾਨਸੀ ਦਾ ਫਾਇਦਾ ਚੁੱਕ ਜਾਂਦੇ ਆ। ਕਈ ਵਾਰ ਇਹ ਠੱਗ ਬੇਈਮਾਨਾਂ ਨੂੰ ਪਤਾ ਲੱਗ ਜਾਵੇ ਵੀ ਇਹ ਬੰਦਾ ਬਹੁਤ ਨੇਕ ਦਿਲ ਇਨਸਾਨ ਆ, ਗਰੀਬਾਂ ਦੀ ਮਦਦ ਕਰਦਾ ਏ, ਤਾਂ ਨਾ ਕਈ ਵਾਰ ਚੋਰ ਹੀ ਸਾਧ ਦੇ ਭੇਸ ਦੇ ਵਿੱਚ ਆ ਕੇ ਉਹਨੂੰ ਠੱਗ ਲੈਂਦੇ ਨੇ। ਦੁੱਖ ਦੱਸ ਕੇ, ਮਜਬੂਰੀ ਦੱਸ ਕੇ ਉਹਦੇ ਤੋਂ ਪੈਸੇ ਲੈ ਲੈਣੇ, ਉਧਾਰ ਕਹਿ ਕੇ ਲੈ ਲੈਣੇ, ਫਿਰ ਵਾਪਸ ਨਹੀਂ ਮੋੜਨੇ। ਤਾਂ ਜਦੋਂ ਕਿਸੇ ਇਮਾਨਦਾਰ ਸੱਚੇ ਸੁੱਚੇ ਬੰਦੇ ਦੇ ਨਾਲ ਇਸ ਤਰ੍ਹਾਂ ਧੋਖਾਧੜੀ ਹੋ ਜਾਵੇ, ਉਹਦਾ ਵਿਸ਼ਵਾਸ ਇੱਕ ਵਾਰ ਟੁੱਟ ਜਾਵੇ, ਤਾਂ ਕਈ ਵਾਰ ਫਿਰ ਉਹ ਦੁਬਾਰਾ ਵਿਸ਼ਵਾਸ ਨਹੀਂ ਕਰ ਪਾਉਂਦਾ। ਇਸ ਕਰਕੇ ਕਈ ਵਾਰ ਅਸਲ ਲੋੜਵੰਦ ਗਰੀਬ ਮਦਦ ਤੋਂ ਵਾਂਝੇ ਰਹਿ ਜਾਂਦੇ ਨੇ, ਕਿਉਂਕਿ ਜਿਸ ਬੰਦੇ ਦੇ ਨਾਲ ਇੱਕ ਵਾਰ ਠੱਗੀ ਹੋ ਗਈ, ਕਿਸੇ ਨੇ ਉਹਦਾ ਵਿਸ਼ਵਾਸ ਤੋੜ ਦਿੱਤਾ, ਤਾਂ ਫਿਰ ਉਹਦੇ ਲਈ ਸਾਰੇ ਠੱਗ ਬੇਈਮਾਨ ਹੀ ਹੋ ਜਾਂਦੇ ਆ। ਉਹ ਛੇਤੀ ਕੀਤਿਆਂ ਕਿਸੇ ਤੇ ਯਕੀਨ ਨਹੀਂ ਕਰ ਪਾਉਂਦਾ। ਮਹਾਂਪੁਰਖ ਜੀ ਕਹਿੰਦੇ ਵੀ ਜਿਹੜੇ ਠੱਗ ਬਿਰਤੀ ਵਾਲੇ ਲੋਕ ਨੇ, ਜੋ ਕਿਸੇ ਇਮਾਨਦਾਰ ਬੰਦੇ ਨੂੰ ਧੋਖਾ ਦਿੰਦੇ ਨੇ, ਉਹਦੀਆਂ ਬਦ ਅਸੀਸਾਂ ਤਾਂ ਲੈਂਦੇ ਹੀ ਲੈਂਦੇ ਨੇ, ਬਲਕਿ ਕਈ ਲੋੜਵੰਦ, ਕਈ ਗਰੀਬਾਂ ਦੀਆਂ ਬਦਦੁਆਵਾਂ ਵੀ ਇਹਨਾਂ ਠੱਗਾਂ ਬੇਈਮਾਨਾਂ ਨੂੰ ਲੱਗਦੀਆਂ ਨੇ। ਇਸ ਕਰਕੇ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਚਾਹੀਦੀ ਹੈ ਦਸਾਂ ਨਹੁੰਆਂ ਦੀ। ਇਹ ਵਾਹਿਗੁਰੂ ਜੀ ਨੇ ਸਾਨੂੰ ਸੋਹਣਾ ਸਰੀਰ ਇਸੇ ਕਰਕੇ ਦਿੱਤਾ ਹੈ ਵੀ ਇਹ ਸਰੀਰ ਦੇ ਨਾਲ ਆਪਾਂ ਜਿੰਨੀ ਮਿਹਨਤ ਕਰਾਂਗੇ ਨਾ, ਓਨਾ ਹੀ ਸਾਡਾ ਭਲਾ ਹੋਣਾ ਹੈ, ਓਨਾ ਹੀ ਇਹ ਸਰੀਰ ਨੇ ਤੰਦਰੁਸਤ ਰਹਿਣਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਦੱਬ ਕੇ ਵਾਹ, ਰੱਜ ਕੇ ਖਾ। ਤਾਂ ਬਸ ਆਪਾਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ। ਸੰਗਤ ਜੀ, ਕਈ ਲੋਕ ਕਹਿ ਦਿੰਦੇ ਨਾ ਪੁਰਾਣੇ ਸਮੇਂ ਬੜੇ ਚੰਗੇ ਸਨ, ਅੱਜ ਦਾ ਸਮਾਂ ਬੜਾ ਖਤਰਨਾਕ ਹੈ, ਸਮਾਂ ਬੜਾ ਮਾੜਾ ਹੈ। ਸਮਾਂ ਚੰਗਾ ਮਾੜਾ ਨਹੀਂ ਹੁੰਦਾ, ਇਨਸਾਨ ਚੰਗਾ ਮਾੜਾ ਹੁੰਦਾ ਹੈ। ਇਨਸਾਨ ਦੀ ਸੋਚ ਦੇ ਵਿੱਚ ਜਦੋਂ ਬਦਲਾਵ ਆਉਂਦਾ ਹੈ ਨਾ, ਉਦੋਂ ਹੀ ਸਮਾਂ ਬਦਲਦਾ ਹੈ। ਜੇ ਸੋਚ ਚੰਗੀ ਆ ਤਾਂ ਸਮਾਂ ਚੰਗਾ ਹੈ, ਜੇ ਸੋਚ ਹੀ ਮਾੜੀ ਆ ਤਾਂ ਫਿਰ ਸਭ ਕੁਝ ਮਾੜਾ ਹੁੰਦਾ ਹੈ। ਪੁਰਾਣੇ ਸਮੇਂ ਚੰਗੇ ਕਿਉਂ ਸਨ? ਕਿਉਂਕਿ ਪੁਰਾਣੇ ਸਮੇਂ ਦੇ ਲੋਕਾਂ ਦੇ ਮਨ ਸਾਫ਼ ਸੀ, ਸਾਦਗੀ ਸੀ, ਉਹਨਾਂ ਦੇ ਪੱਲੇ ਸੱਚਾਈ ਸੀ, ਸਬਰ ਸੰਤੋਖ ਸੀ, ਘਰਾਂ ਦੇ ਵਿੱਚ ਪ੍ਰੇਮ ਪਿਆਰ, ਏਕਤਾ, ਇਤਫਾਕ ਸੀ। ਇਸ ਕਰਕੇ ਪੁਰਾਣੇ ਸਮੇਂ ਚੰਗੇ ਸਨ। ਪਰ ਅੱਜ ਦੇ ਸਮੇਂ ਦੇ ਵਿੱਚ ਵਿਖਾਵਾ ਆ ਗਿਆ, ਅੱਜ ਦੇ ਸਮੇਂ ਦੇ ਵਿੱਚ ਝੂਠ ਬੇਈਮਾਨੀ ਵੱਧ ਗਈ ਆ, ਲਾਲਚ ਵੱਧ ਗਿਆ ਹੈ। ਇਸੇ ਕਰਕੇ ਹੀ ਤਾਂ ਸਮਾਂ ਮਾੜਾ ਹੋ ਰਿਹਾ ਹੈ। ਸੋ ਮੁੱਕਦੀ ਗੱਲ ਇਹ ਆ ਕਿ ਬੰਦੇ ਦੀ ਸੋਚ ਚੰਗੀ ਮਾੜੀ ਹੁੰਦੀ ਹੈ ਤੇ ਸੋਚ ਹੀ ਸਾਡੇ ਸਮੇਂ ਨੂੰ ਚੰਗਾ ਮਾੜਾ ਬਣਾਉਂਦੀ ਆ। ਇਸ ਕਰਕੇ ਆਪਣੀ ਸੋਚ ਦੇ ਵਿੱਚ ਸੱਚਾਈ ਰੱਖਣੀ ਆ, ਇਮਾਨਦਾਰੀ ਰੱਖਣੀ ਆ, ਨੀਅਤ ਸੱਚੀ ਸੁੱਚੀ ਹੋਵੇ ਤਾਂ ਪਰਮ ਪਿਤਾ ਪਰਮਾਤਮਾ ਜੀ ਹਰ ਥਾਂ ਤੇ ਸਾਥ ਦਿੰਦੇ ਆ, ਹਰ ਕੰਮ ਦੇ ਵਿੱਚ ਬਰਕਤ ਪਾਉਂਦੇ ਆ। ਤਾਂ ਸਾਡੀ ਸੋਚ ਦੇ ਵਿੱਚ ਸੱਚਾਈ ਕਿਵੇਂ ਆਵੇਗੀ, ਸੋਚ ਦੇ ਵਿੱਚ ਇਮਾਨਦਾਰੀ ਕਿੰਜ ਆਵੇਗੀ? ਜਦੋਂ ਅਸੀਂ guru ਦੇ ਲੜ ਲੱਗਾਂਗੇ, ਜਦੋਂ guru ਦਾ ਗਿਆਨ ਹਾਸਲ ਕਰਾਂਗੇ। ਇਸ ਕਰਕੇ ਰੋਜ਼ਾਨਾ ਸਵੇਰੇ ਉੱਠਦਿਆਂ ਸਾਰ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਹੈ, ਆਪਣੇ guru ਦਾ ਗਿਆਨ ਹਾਸਲ ਕਰਨਾ ਹੈ। ਇਹ ਗੁਰਬਾਣੀ ਦਾ ਪਾਠ guru ਦਾ ਗਿਆਨ ਆ। guru ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਹੈ ਕਿ ਅਸੀਂ ਇਹ ਦੁਨੀਆਂਦਾਰੀ ਦੇ ਵਿੱਚ ਕਿੰਜ ਵਿਚਰਨਾ ਹੈ। ਸੋ ਆਪਣੇ ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਪਾਠ ਤੋਂ ਕਰਨੀ ਆ। ਕੁਝ ਲੋਕ ਕਹਿ ਦਿੰਦੇ ਆ ਨਾ, ਕਿਹੜਾ ਪਾਠ ਕਰੀਏ, ਕਿੰਜ ਕਰੀਏ, ਤਾਂ ਬਸ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਪੰਜ ਬਾਣੀਆਂ ਦਾ ਨਿਤਨੇਮ ਕਰ ਲਓ। ਜਿੱਦਣ ਸਾਡਾ ਪੰਜ ਬਾਣੀਆਂ ਦਾ ਨਿਤਨੇਮ ਪੱਕਾ ਹੋ ਗਿਆ, ਸਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਲਗੀਧਰ ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਣੀ ਆ ਵੀ ਫਿਰ ਉਹ ਕਿਰਪਾ ਸੰਭਾਲਿਆ ਵੀ ਸੰਭਾਲੀ ਨਹੀਂ ਜਾਂਦੀ। ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ, ਸ਼ਾਮ ਵੇਲੇ ਰਹਿਰਾਸ ਸਾਹਿਬ, ਸੌਣ ਲੱਗਿਆਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੀਏ। ਇਹ ਸੱਤ ਬਾਣੀਆਂ ਦਾ ਨੇਮ ਕਿਤੇ ਸਾਨੂੰ ਮਿਲ ਜਾਵੇ, ਸਮਝੋ ਸਭ ਕੁਝ ਮਿਲ ਗਿਆ। ਜਦੋਂ ਆਪਾਂ ਬਾਣੀ ਦਾ ਪਾਠ ਕਰਦੇ ਹਾਂ ਨਾ, ਸਾਡੇ ਮਨ ਅੰਦਰ ਸ਼ਾਂਤੀ ਸਕੂਨ ਆਉਂਦਾ ਏ, ਕਿਉਂਕਿ guru ਦੇ ਗੁਣ ਸਾਡੇ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਹੈ। ਦਿਨ ਦੀ ਸ਼ੁਰੂਆਤ ਗੁਰਬਾਣੀ ਦਾ ਪਾਠ ਕਰਕੇ guru ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਕਰਨੀ ਆ, ਤਾਂ ਸਾਰਾ ਦਿਨ ਵਧੀਆ ਲੰਘੇਗਾ, ਸਾਡੇ ਨਾਲ ਸਭ ਕੁਝ ਵਧੀਆ ਹੋਵੇਗਾ। guru ਸਾਹਿਬ ਜੀ ਨੇ ਆਪੇ ਹੀ ਰਾਹ ਦਿਖਾਈ ਜਾਣਾ ਹੈ। ਤੇ ਜੇ ਆਪਾਂ guru ਦੇ ਦੱਸੇ ਹੋਏ ਰਾਹ ਤੇ ਚੱਲਾਂਗੇ ਤਾਂ ਉਹ ਰਾਹ ਦੇ ਉੱਤੇ ਖੁਸ਼ੀਆਂ, ਸੁੱਖ, ਸ਼ਾਂਤੀ ਆ, ਬਰਕਤਾਂ ਨੇ। ਪਰ ਜੇ ਅਸੀਂ guru ਦੇ ਉਲਟ ਚੱਲਾਂਗੇ ਤੇ ਦੁੱਖ, ਦਲਿੱਦਰ, ਚਿੰਤਾਵਾਂ, ਪਰੇਸ਼ਾਨੀਆਂ, ਬਿਮਾਰੀ ਆ।